ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਜੀ। ਅੱਜ ਦੀ ਗੱਲਬਾਤ ਬਹੁਤ ਗੰਭੀਰ ਮੁੱਦੇ ਤੇ ਆ।
ਸਾਰੇ ਬਈ ਡਿਪੂ ਹੋਲਡਰਾਂ ਨੂੰ ਨਾ ਬੇਨਤੀ ਆ ਹਨਾ, ਜਿੰਨੇ ਵੀ ਬਈ Ration card ਪਰਿਵਾਰ ਆ, ਸਾਰਿਆਂ ਨੂੰ ਬਈ ਕਣਕ ਦਿੱਤੀ ਜਾਵੇ, ਠੀਕ, KYC ਹੋਵੇ ਜਾਂ ਨਾ ਹੋਵੇ।
ਜਦੋਂ ਨਾ ਬਈ ਯਾਰ ਸਰਕਾਰ ਨੇ ਹਨਾ ਕਣਕ ਦੇਤੀ ਆ, ਠੀਕ ਆ, ਉਹ ਤਾਂ ਬਈ ਭੁਗਤਾਨ ਕਰਨਾ ਪੈਣਾ ਵਾ। ਭਲਾ ਕੋਈ ਮਰਿਆ ਵਾ, ਠੀਕ ਆ, ਜਾਂ ਕਿਸੇ ਧੀ ਭੈਣ ਦਾ ਵਿਆਹ ਹੋ ਗਿਆ ਵਾ, ਠੀਕ ਆ। ਜਦੋਂ ਵੀ ਨਾ ਯਾਰ ਸਰਕਾਰ ਨੇ ਹਨਾ ਇਹਨਾਂ ਦੀ ਕਣਕ ਹਨਾ ਦੇਤੀ ਆ, ਤੇ ਉਹ ਬਈ Deepu holder ਵਾਲਿਆਂ ਨੂੰ ਦੇਣੀ ਪੈਣੀ ਆ, Ration card ਧਾਰਕ ਵਾਲਿਆਂ। ਇੱਕ ਵਾਰੀ ਤਾਂ ਬਈ ਭੁਗਤਾਨ ਕਰਨਾ ਪੈਣਾ ਵਾ ਸਾਰਿਆਂ ਦਾ। ਜਦੋਂ ਬਈ ਨਾ ਇਹ ਚੀਜ਼ਾਂ ਸਾਡੇ ਅੱਗੇ ਆਈਆਂ ਹਨਾ, ਵਿਚਾਰੇ ਹਨਾ ਕਈ Ration card ਪਰ ਭੋਲੇ ਭਾਲੇ ਨਾ ਵਿਚਾਰੇ ਲੋਕ ਬਹੁਤ ਖੱਜਲ ਖੁਆਰ ਹੋ ਰਹੇ ਆ, ਭੋਲੇ ਭਾਲੇ ਲੋਕ। ਤੇ ਜਦੋਂ ਹਨਾ ਵੀ ਯਾਰ ਲੋਕ ਆਉਂਦੇ ਆ ਤੇ ਕਹਿੰਦੇ ਬਈ ਯਾਰ ਨਾ ਸਾਡੀ ਨਾ ਬਈ ਪਰਚੀ ਨਹੀਂ ਕੱਟਦਾ ਪਿਆ ਡਿਪੂ ਵਾਲਾ। ਅਸੀਂ ਕਿਹਾ ਕਿਉਂ? ਬਈ ਉਹ ਇੱਦਾਂ ਕਹਿੰਦਾ ਪਿਆ ਵਾ, ਤੁਸੀਂ ਪਹਿਲਾਂ ਆਪਦੇ Ration card ਦੀ KYC ਕਰਵਾਓ, ਠੀਕ ਆ, ਤੇ ਤੁਹਾਨੂੰ ਫੇਰ ਅਸੀਂ ਕਣਕ ਦੇਵਾਂਗੇ, ਠੀਕ ਆ। ਤੇ ਦੂਜਾ ਪੁਆਇੰਟ ਕੀ ਆ ਜੀ? ਦੂਜਾ ਪੁਆਇੰਟ ਤੇ ਜਦੋਂ ਹਨਾ ਵੀ ਯਾਰ ਪਰਚੀ ਹਨਾ ਕਟਾਉਣ ਜਾਂਦੇ ਆ ਤੇ ਉਹ ਡਿਪੂ ਵਾਲੇ ਵੇਂਹਦੇ ਆ ਨਾ ਬਈ ਤੁਹਾਡੇ ਬਈ ਮੰਨ ਲਓ 6 ਮੈਂਬਰਾਂ ਦਾ ਕਾਰਡ ਆ, ਠੀਕ ਆ, 6 ਮੈਂਬਰਾਂ ਦੇ ਵਿੱਚੋਂ ਬਈ 3 ਮੈਂਬਰਾਂ ਦੀ KYC ਹੋਈ ਆ, ਠੀਕ ਆ, ਤੇ ਉਹਨਾਂ ਦੀ ਕਣਕ ਦੇ ਦਿੰਦੇ ਆ, ਠੀਕ ਆ, ਤੇ ਜਿੰਨਾ ਤਿੰਨਾਂ ਦੀ ਹਜੇ eKYC ਨਹੀਂ ਹੋਈ, ਠੀਕ ਆ, ਉਹਨਾਂ ਨੂੰ ਕਣਕ ਨਹੀਂ ਦਿੰਦੇ। ਤੁਸੀਂ ਯਾਰ ਕਣਕ ਦਿਓ, ਅਗਲੇ ਆਵਦੀ eKYC ਕਰਾਉਣ ਨਾ ਕਰਾਉਣ, ਠੀਕ ਆ, ਉਹਨਾਂ ਨੂੰ ਇੱਕ ਟਾਈਮ ਦੇ ਦਿਓ। ਇਹ ਥੋੜ੍ਹਾ ਵਾ ਵੀ ਵਿਚਾਰੇ ਤੁਹਾਡੇ ਲਾਈਨਾਂ ਵੀ ਡਿਪੂ ਵਾਲਿਆਂ ਦਾ ਨਾ ਹੱਕ ਨਹੀਂ ਬਣਦਾ ਇਹ ਚੀਜ਼ਾਂ ਕਰਨ ਦਾ। ਡਿਪੂ ਵਾਲਿਆਂ ਦਾ ਹੱਕ ਬਣਦਾ ਵਾ ਪਤਾ ਕਿਹੜੀ ਚੀਜ਼ ਦਾ? ਲੋਕਾਂ ਨੂੰ ਅਵੇਅਰ ਕਰਨ, ਲੋਕਾਂ ਨੂੰ ਕਹਿਣ ਬਈ ਤੁਸੀਂ ਆਪਦੇ Ration card ਦੀ ਬਈ KYC ਕਰਵਾ ਲਓ, ਠੀਕ ਆ, ਜੇ ਤੁਸੀਂ ਨਹੀਂ ਕਰਾਉਂਦੇ, ਠੀਕ ਹੈ ਜੀ, ਤੁਹਾਨੂੰ ਨੁਕਸਾਨ ਦਾ ਸਾਹਮਣਾ ਕਰਨਾ ਪੈਣਾ ਵਾ, ਤੁਹਾਡਾ Ration card ਕੱਟਿਆ ਜਾ ਸਕਦਾ ਵਾ। ਵਿਚਾਰੇ ਲੰਮੇ ਲੰਮੇ ਲਾਈਨਾਂ 'ਚ ਖੜ੍ਹ ਕੇ ਜਦੋਂ ਨੰਬਰ ਆਉਂਦਾ ਵਾ, ਠੀਕ ਆ, ਤੇ ਤੁਸੀਂ ਆਪਦਾ eKYC ਦਾ ਪ੍ਰੋਸੈਸ ਵੇਖ ਕੇ ਕਹਿ ਦਿੰਦੇ ਵੀ ਤੁਹਾਡੀ ਪਰਚੀ ਨਹੀਂ ਕੱਟਣੀ, ਠੀਕ ਆ, ਤੇ ਤੁਹਾਨੂੰ ਅਸੀਂ ਰਾਸ਼ਨ ਨਹੀਂ ਦੇ ਸਕਦੇ, ਪਹਿਲਾਂ ਤੁਸੀਂ ਆਪਦੀ eKYC ਕਰਵਾਓ, ਠੀਕ ਆ। ਤੇ ਤੁਹਾਡੇ ਵੀ ਤਿੰਨ ਜਣਿਆਂ ਦੀ ਹੈ ਨਾ eKYC ਹੋਈ ਆ, ਠੀਕ ਆ, ਤੁਹਾਡੇ ਤਿੰਨਾਂ ਦੀ ਨਹੀਂ ਹੋਈ, ਅਸੀਂ ਤਿੰਨਾਂ ਦੀ ਕਣਕ ਦੇਵਾਂਗੇ, ਤਿੰਨਾਂ ਦੀ ਅਸੀਂ ਨਹੀਂ ਦੇਵਾਂਗੇ। ਤੁਹਾਡਾ ਹੱਕ ਬਣਦਾ ਵਾ, ਲੋਕਾਂ ਨੂੰ ਅਵੇਅਰ ਕਰੋ, ਠੀਕ ਆ, ਲੋਕਾਂ ਨੂੰ ਕਹੋ ਜੀ ਆਪ ਨੇ ਨਾ ਆਪਣੇ Ration card ਦੀ eKYC ਕਰਵਾਓ, ਹੈ ਨਾ, ਕੋਈ ਇੱਕ ਅੱਧਾ ਦਿਨ ਰੱਖ ਲਓ। ਤੇ ਇਹ ਥੋੜ੍ਹਾ ਵੀ ਤੁਸੀਂ ਇਹਨਾਂ ਨੂੰ ਯਾਰ ਰਾਸ਼ਨ ਹੀ ਨਹੀਂ ਦੇ ਰਹੇ।
ਜੋ ਯਾਰ ਉੱਪਰੋਂ ਆਇਆ ਵਾ, ਉਹ ਤਾਂ ਵੀਰੇ ਭੁਗਤਾਨ ਕਰਨਾ ਪੈਣਾ ਵਾ, ਜੋ ਕਿ ਭਲਾ ਮਰਿਆ ਭਲਾ ਕੋਈ ਜਿੰਦਾ, ਠੀਕ ਆ, ਉਹ ਤਾਂ ਬਈ Ration card ਧਾਰਕ ਨੂੰ ਰਾਸ਼ਨ ਦੇਣਾ ਪੈਣਾ ਡਿਪੂ ਵਾਲੇ ਨੂੰ, ਠੀਕ ਆ। ਇਹ ਕੋਈ ਇਹ ਚੀਜ਼ ਨਹੀਂ ਚੱਲਣੀ ਹੈ ਨਾ ਵੀ ਤੁਹਾਡੀ ਉਹ ਬੰਦੇ ਦੀ ਡੈਥ ਹੋ ਗਈ ਆ, ਠੀਕ ਆ, ਉਹ ਕੁੜੀ ਦੀ ਮੈਰਿਜ ਹੋ ਗਈ। ਜਦੋਂ ਤੱਕ ਵੀਰੇ Ration card ਦੇ ਵਿੱਚ ਉਹਨਾਂ ਦਾ ਨਾਮ ਬੋਲਦਾ ਨਾ, ਠੀਕ ਆ, ਤੇ ਤੁਹਾਨੂੰ ਰਾਸ਼ਨ ਦੇਣਾ ਪੈਣਾ ਵਾ। ਤੇ ਮੈਂ ਨਾ ਵੀ ਯਾਰ ਸਾਰੇ ਡਿਪੂ ਹੋਲਡਰਾਂ ਨੂੰ ਮਾੜਾ ਨਹੀਂ ਕਹਿ ਰਿਹਾ, ਇਹ ਕੁਝ ਕੁ ਹੁੰਦੇ ਆ, ਠੀਕ ਆ। ਹਰ ਇੱਕ ਫੀਲਡ ਦੇ ਵਿੱਚ ਕੁਝ ਨਾ ਕੁਝ ਇਹੋ ਜਿਹੇ ਹੁੰਦੇ ਆ, ਮੈਂ ਉਹਨਾਂ ਨੂੰ ਨਾ ਵੀ ਕਹਿਣਾ ਪਿਆ ਵਾਂ, ਮੈਂ ਸਾਰਿਆਂ ਨੂੰ ਨਹੀਂ ਕਹਿ ਰਿਹਾ ਨਾ ਵੀ, ਮੈਂ ਲੋਕਾਂ ਨੂੰ ਵੀ ਕਹਿਣਾ ਚਾਹੁੰਦਾ ਵਾਂ।
ਹਜੇ ਵੀ eKYC ਦਾ ਪ੍ਰੋਸੈਸ ਚੱਲ ਰਿਹਾ ਵਾ, ਇਸੇ ਕਰਕੇ ਨਾ ਲੋਕਾਂ ਨੂੰ eKYC ਤੋਂ ਬਿਨਾਂ ਵੀ ਕਣਕ ਮਿਲੂਗੀ, ਠੀਕ ਆ ਜੀ। ਤੇ ਬਹੁਤ ਜ਼ਿਆਦਾ ਵਾ ਜੀ eKYC ਕਰਵਾਉਣੀ। ਤੇ ਬਈ ਲੋਕਾਂ ਨੂੰ ਵੀ ਨਾ ਯਾਰ ਬੇਨਤੀ ਆ, ਆਪਦੇ Ration card ਦੀ eKYC ਕਰਵਾ ਲੈਣ।